ਦੋਸ਼ੀ ਹੈਗਾ ਹਰਗੁਣ ਸਿੰਘ।
ਅਸੀਂ ਅ, ਇੱਕ ਐਫ ਆਈ ਆਰ ਦਰਜ ਕੀਤੀ ਹੈ ਇੱਕ ਸੌ ਇੱਕੀ ਅੰਡਰ ਸੈਕਸ਼ਨ ਬਾਈ ਇਕਾਹਠ ਬਾਈ ਇਕਾਹਠ ਪਚਾਸੀ ਜੀ, ਅਤੇ ਇਹਦੇ ਵਿੱਚ ਜਿਹੜਾ ਹੈਗਾ ਇੱਕ ਦੋਸ਼ੀ ਫਿਲਹਾਲ ਅਸੀਂ ਅਰੈਸਟ ਕੀਤਾ, ਤਿੰਨ ਦਿਨ ਦੇ ਰਿਮਾਂਡ ਦੇ ਉੱਤੇ ਹੈ, ਜਿਹਦੇ ਵਿੱਚ ਇਕੱਤੀ ਸੌ ਪੰਜਾਹ ਟਰੈਮਾਡੋਲ ਦੀਆਂ ਜਿਹੜੀਆਂ ਗੋਲੀਆਂ ਜਿਹੜੀਆਂ ਅ, ਬਰਾਮਦ ਕੀਤੀਆਂ ਉਹਦੇ ਕੋਲੋਂ।
ਕਿੱਥੋਂ ਲਿਆਉਂਦਾ ਸੀ ਇਹ ਗੋਲੀਆਂ?
ਅਗਲੀ ਫਰਦਰ ਇਨਵੈਸਟੀਗੇਸ਼ਨ ਚੱਲ ਰਹੀ ਹੈ ਜੀ। ਉਹਦੇ 'ਚ ਅੱਜ ਅਸੀਂ ਜਿਹੜਾ ਹੈਗਾ ਦੋਸ਼ੀ ਇੱਕ ਦੋ ਜਿਹੜੇ ਦੋਸ਼ੀ ਹੋਏ ਨੇ ਉਹ ਨਾਮਜ਼ਦ ਕਰਾਂਗੇ।
ਕਿੱਥੋਂ ਫੜਿਆ ਗਿਆ?
ਇਹ ਪੁਰਾਣੇ ਕਿਲ੍ਹੇ ਦੇ ਵਿੱਚੋਂ ਅਰੈਸਟ ਕੀਤਾ ਜੀ ਉਹਨੂੰ। ਇਹ ਮਤਲਬ ਬੇਸਿਕ ਇਹ ਸ਼ੀਟਾਂ ਵਾਲੇ ਤੋਂ ਬਿਲੋਂਗ ਕਰਦਾ ਜੀ, ਅਤੇ ਇਹ ਪਹਿਲਾਂ ਵੀ ਜਿਹੜੀ ਇਹ 'ਚ ਦੱਸਣ ਵਾਲੀ ਗੱਲ ਹੈ ਵੀ ਇਹਦੇ 'ਚ ਪਹਿਲਾਂ ਵੀ ਤਿੰਨ ਹਜ਼ਾਰ ਗੋਲੀ ਦਾ ਇਹਦੇ ਖਿਲਾਫ ਪਰਚਾ ਦਰਜ ਹੋਇਆ, ਜਿਹਦੇ 'ਚ ਇਹ ਕਨਵਿਕਸ਼ਨ ਹੋਈ ਹੋਈ ਹੈ। ਇਹਨੂੰ ਦਸ ਸਾਲ ਦੀ ਸਜ਼ਾ ਹੋਈ ਸੀ ਅਤੇ ਚਾਰ ਸਾਲ ਇਹ ਕੱਟ ਕੇ ਆਇਆ ਜੀ, ਅਤੇ ਦੁਬਾਰਾ ਫਿਰ ਇਹ ਜਿਹੜਾ ਹੈਗਾ ਇਸੇ ਕੰਮ ਦੇ ਵਿੱਚ ਧੰਦੇ ਵਿੱਚ ਲੱਗਿਆ ਹੋਇਆ।
ਤੇ ਕਿੰਨੇ ਟਾਈਮ ਤੋਂ ਕਰ ਰਹੇ ਨੇ?
ਅਮ, ਕਿਉਂਕਿ ਇੰਨੇ ਟਾਈਮ ਦਾ ਤਾਂ ਇਹ ਅ, ਅੰਦਰ ਸੀ ਜੇਲ੍ਹ ਦੇ ਵਿੱਚ, ਚਾਰ ਸਾਲ ਦਸ ਸਾਲ ਦੀ ਸਜ਼ਾ ਹੋਈ ਸੀ, ਚਾਰ ਸਾਲ ਕੰਪਲੀਟ ਕਰਕੇ ਆਇਆ ਸਜ਼ਾ ਆਪਣੀ ਤੇ ਫਿਰ ਪਰੋਲ ਦੇ ਉੱਤੇ ਹੈਗਾ।
ਪੈਰੋਲ ਤੇ ਆਏ ਹੋਏ ਸੀ?
ਮੈਂ ਦੇਖੋ, ਜੋ ਮੈਨੂੰ ਹੈਗਾ ਵੀ ਪਰੋਲ ਦੇ ਉੱਤੇ ਹੈ, ਚਾਰ ਸਾਲ ਨੇ ਸਜ਼ਾ ਕੱਟੀ ਹੋਈ ਹੈ।
ਕਿਹੜੀ ਧਾਰਾ ਤਹਿਤ ਮਾਮਲਾ?
ਪਹਿਲਾਂ ਵੀ ਤਿੰਨ ਐਨਡੀ ਦਾ ਹੀ ਪਰਚਾ ਹੋਇਆ ਜੀ, ਉਹ ਵੀ ਗੋਲੀਆਂ ਦਾ ਪਰਚਾ ਹੋਇਆ, ਤਿੰਨ ਹਜ਼ਾਰ ਗੋਲੀ ਦਾ, ਨਸ਼ੀਲੀ ਗੋਲੀਆਂ ਦਾ ਪਰਚਾ ਹੋਇਆ।
ਕੋਈ ਪਤਾ ਲੱਗਿਆ ਜੀ ਸਟੇਟ ਫਾਰਵਰਡ ਲਿੰਕ ਕਿੱਥੇ ਹੈ?
ਹਾਂ, ਚੱਲ ਰਿਹਾ ਜੀ। ਸਟੇਟ ਫਾਰਵਰਡ ਦੇ ਵਿੱਚ ਅਸੀਂ ਅੱਜ ਨਾਮਜ਼ਦ ਕਰਾਂਗੇ ਇੱਕ ਦੋ ਬੰਦੇ ਜਿਹੜੇ ਇਹਨੂੰ ਸਮਾਨ ਦੇ ਕੇ ਗਏ ਸੀ ਜਾਂ ਇਹਦੇ ਕੰਟੈਕਟ ਦੇ ਵਿੱਚ ਸੀਗੇ।